ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ, ਜਿਹਦਾ ਨਾਂ ਤੁਹਾਨੂੰ ਪਤਾ ਹੈ ਜੀ JassGuri Vlogs। ਤੇ ਵਲੌਗ ਆਪਾਂ ਇਹਦਾ ਕਰਤਾ ਹੈ ਜੀ ਸਟਾਰਟ ਤੇ ਹਾਲਤ ਨੂੰ ਕਰੋ ਜੀ ਇਗਨੋਰ। ਮੰਮੀ ਨੂੰ ਛੱਡਣ ਗਏ ਆ ਸਵੇਰੇ ਸਵੇਰੇ ਤੇ ਹੁਣ ਪਹੁੰਚ ਗਏ ਆ ਜੀ ਘਰੇ। ਤੇ ਬਾਕੀ ਪੂੜੀਆਂ ਵਗੈਰਾ ਲਿਆਂਦੀਆਂ ਵਾ ਤੇ ਉਹ ਖਾਣੇ ਆ, ਫਰੈਸ਼ ਫਰੁਸ਼ ਹੁੰਨੇ ਆ, ਨਹਾਉਣਾ ਬਾਅਦ ਚੋਂ ਹੀ ਆ, ਫਰੈਸ਼ ਫਰੁਸ਼ ਹੁੰਨੇ ਆ, ਬਰਸ਼ ਬਰੁਸ਼ ਕਰਕੇ ਤੇ ਫਰੈਸ਼ ਫਰੁਸ਼ ਹੋ ਕੇ ਤੇ ਫਿਰ ਖਾਂਦੇ ਆ ਜੀ ਪੂੜੀਆਂ। ਤੇ ਹੁਣ ਚੱਲਦੇ ਆ ਸਮਾਨ ਸਮੂਨ ਲੈ ਕੇ ਤੇ ਉੱਪਰ ਚੱਲਦੇ ਆ ਤੇ ਫਿਰ ਤੁਹਾਨੂੰ ਮਿਲਦੇ ਆ ਹੁਣ ਫਰੈਸ਼ ਫਰੁਸ਼ ਹੋ ਕੇ। ਫਰੈਸ਼ ਫਰੁਸ਼ ਹੋ ਗਏ ਆ, ਬਰਸ਼ ਵਗੈਰਾ ਕਰ ਲਿਆ, ਮੂੰਹ ਮਾ ਧੋ ਲਿਆ, ਕਿਉਂਕਿ ਸਵੇਰੇ ਸੁੱਤੇ ਸੁੱਤੇ ਮੰਮੀ ਨੂੰ ਛੱਡਣ ਚੱਲ ਗਏ ਹਾਂ ਤੇ ਉਹਦੇ ਕਰਕੇ ਫਿਰ ਨਾ ਬਰਸ਼ ਕਰਨ ਦਾ ਟਾਈਮ ਲੱਗਾ ਤੇ ਨਾ ਹੀ ਫਰੈਸ਼ ਹੋਣ ਦਾ ਟਾਈਮ ਲੱਗਾ। ਤੇ ਹੁਣ ਪੂੜੀਆਂ ਵਗੈਰਾ ਆਪਾਂ ਲੈਂਦੀਆਂ ਤੇ ਸਬਜ਼ੀ ਸੁਬਜ਼ੀ ਵੀ ਲੈਣੀ ਉਹ ਵੀ ਲੈਂਦੀ ਆ। ਤੇ ਹੁਣ ਪੂੜੀਆਂ ਖਾਂਦੇ ਆ ਤੇ ਸਬਜ਼ੀ ਸੁਬਜ਼ੀ ਕੱਢ ਕੇ ਤੇ ਆ ਸਗਲੇ ਜਿਹੇ 'ਚ ਪਾਉਂਦੇ ਆ। ਬਾਕੀ ਚਟਨੀ ਚੁਟਨੀ ਜਿਹੜੀ ਉਹ ਵੀ ਅਚਾਰ ਚੂਰ ਹੋਊਗਾ ਉਹ ਵੀ ਕੱਢ ਕੇ ਪਾਉਂਦੇ ਆ ਤੇ ਫਿਰ ਖਾਂਦੇ ਆ ਆਪਾਂ ਪੂੜੀਆਂ। ਸਬਜ਼ੀ ਵੀ ਕੱਢਤੀ ਆ, ਪਿਆਜ਼ ਵੀ ਕੱਢਤੇ ਆ ਤੇ ਅਚਾਰ ਵੀ ਕੱਢਤਾ ਵਾ। ਤੇ ਪਰ ਵਾਈਫ ਹੁਣ ਕਹਿਣ ਡਈ ਆ ਕਿ ਨਹਾ ਨੂਹ ਕੇ ਖਾਣੀ ਆ ਤੇ ਫੇਰ ਹੀ ਖਾਂਦੇ ਆ। ਤੇ ਬਾਕੀ ਬਾਹਰ ਦਾ ਮੌਸਮ ਜਿਹੜਾ ਵਾ, ਧੁੱਪ ਲੱਗ ਚੁੱਕੀ ਆ ਪੂਰੀ ਤੇਜ਼ ਤੇ ਰਾਣੀ ਸੁੰਦਰਾ ਖਲੋਤੀ ਆ ਥੱਲੇ। ਹੁਣ ਆਪਾਂ ਖਾਂਦੇ ਆ ਜੀ ਪੂੜੀਆਂ ਨਾਲ ਸਬਜ਼ੀ ਤੇ ਨਾਲ ਹੈ ਜੀ ਪਿਆਜ਼ ਤੇ ਨਾਲ ਹੈ ਜੀ ਅਚਾਰ। ਤੇ ਪੂੜੀਆਂ ਖਾ ਕੇ ਤੇ ਫਿਰ ਆਪਾਂ ਚੱਲਦੇ ਹਾਂ ਜੀ, ਐਕਟਿਵਾ ਦਾ ਥੋੜ੍ਹਾ ਜਿਹਾ ਕੰਮ ਕਰਾਉਣਾ ਸੀ, ਉਹ ਕਰਵਾਉਂਦੇ ਆ ਤੇ ਫਿਰ ਵੇਖਦੇ ਹਾਂ ਕੀ ਦਿੱਕਤ ਆਈ ਆ। ਸੈਲਫ ਪ੍ਰੋਬਲਮ ਆਉਣ ਡਈ ਆ ਤੇ ਬਾਕੀ ਵੇਖਦੇ ਹਾਂ ਵੀ ਸੈਲਫ ਦੀ ਪ੍ਰੋਬਲਮ ਹੈ ਜਾਂ ਕੋਈ ਹੋਰ ਪ੍ਰੋਬਲਮ ਹੈ। ਉਹਨੂੰ ਵਿਖਾਇਆ ਤਾਂ ਹੈਗਾ ਸੀ ਉੱਦਾਂ, ਕਹਿੰਦਾ ਕੋਈ ਗੱਲ ਨਹੀਂ, ਮੈਂ ਸਮਾਨ ਸਮੂਨ ਲਿਆ ਕੇ ਤੇ ਫਿਰ ਤੁਹਾਨੂੰ ਦੱਸ ਦਾਂਗਾ। ਤੇ ਬਾਕੀ ਕੱਲ੍ਹ ਦਾ ਸਮਾਨ ਆ ਗਿਆ ਵਾ ਤੇ ਹੁਣ ਆਪਾਂ ਦੁਕਾਨ ਤੇ ਚੱਲਦੇ ਹਾਂ ਤੇ ਉਹਨੂੰ ਕਹਿੰਦੇ ਆ ਵੀ ਜਿਹੜੀ ਇਹਦੀ ਕੋਈ ਪ੍ਰੋਬਲਮ ਹੈਗੀ ਆ, ਵੇਖਦੇ ਆ। ਜੇ ਸੈਲਫ ਦੀ ਹੋਈ ਤੇ ਫਿਰ ਤੇ ਚਲੋ ਵਾਹਵਾ ਹੀ ਖਰਚਾ ਹੋਊਗਾ, ਜੇ ਨਾਰਮਲ ਜਿਹੀ ਕੋਈ ਪ੍ਰੋਬਲਮ ਹੋਊਗੀ ਤੇ ਫਿਰ ਤੇ ਹਿਸਾਬ ਜਿਹਦਾ ਹੀ ਹੋਊਗਾ। ਤੇ ਚਲੋ ਬਾਕੀ ਕੋਈ ਨਹੀਂ, ਵੇਖਦੇ ਆ, ਦੁਕਾਨ ਤੇ ਚੱਲਦੇ ਆ, ਫੇਰ ਹੀ ਪਤਾ ਲੱਗਣਾ ਵਾ ਕਿ ਕੀ ਪ੍ਰੋਬਲਮ ਆ ਤੇ ਕੀ ਸਮਾਨ ਪੈਣਾ ਵਾ। ਤੇ ਚਲੋ ਪੂੜੀਆਂ ਵਗੈਰਾ ਖਾ ਕੇ ਤੇ ਫਿਰ ਆਪਾਂ ਚੱਲਦੇ ਆ ਦੁਕਾਨ ਤੇ। ਤੇ ਚਾਹ ਚੂਹ ਪੀ ਲਈ ਆ ਤੇ ਹੁਣ ਚੱਲੇ ਆ ਐਕਟਿਵਾ ਦਾ ਕੰਮ ਕਰਾਉਣ, ਸਰਵਿਸ ਵੀ ਕਰਾਉਣੀ ਆ ਤੇ ਉਹ ਵੀ ਵੇਖਦੇ ਆ ਕਿੰਨਾ ਕੁ ਟਾਈਮ ਲੱਗਦਾ। ਤੇ ਬਾਕੀ ਇੱਕ ਇਹਦਾ ਆਹ ਸੁੱਚ ਖਰਾਬ ਹੋਇਆ, ਆਹ ਜਿਹੜਾ ਸੁੱਚ ਟੁੱਟ ਹੀ ਗਿਆ ਵਾ, ਇੱਕ ਇਹ ਕਰਾਉਣਾ। ਇੱਕ ਇੱਧਰ ਵਾਲੀ ਬ੍ਰੇਕ ਨਾਲ ਸਟਾਰਟ ਨਹੀਂ ਹੁੰਦੀ ਤੇ ਇੱਧਰ ਵਾਲੀ ਨਾਲ ਇਹ ਸਟਾਰਟ ਹੋ ਜਾਂਦੀ ਹੈ। ਤੇ ਹੋ ਸਕਦਾ ਇੱਧਰ ਵੀ ਜਿਹੜਾ ਸੁੱਚ ਪੈਂਦਾ ਉਹ ਪੈਣਾ ਹੋਵੇ। ਚਲੋ ਕਰਾਉਂਦੇ ਆ ਦੋਵੇਂ ਚੈੱਕ। ਬਾਕੀ ਚੱਲਦੇ ਹੁਣ ਥਿੰਦ ਕੋਲੋਂ ਤੇ ਵੇਖਦੇ ਆ ਕੀ ਕੀ ਮਸਲਾ ਇਹਦੇ ਵਿੱਚ ਤੇ ਕੀ ਕੀ ਮਸਲਾ ਹੱਲ ਹੁੰਦਾ ਤੇ ਕੀ ਕੀ ਰਹਿ ਜਾਂਦਾ। ਪਹੁੰਚ ਗਏ ਆ ਥਿੰਦ ਕੋਲ ਤੇ ਵਾਹਵਾ ਖਲਾਰਾ ਪਾਇਆ ਇਹਨੇ। ਥਿੰਦ ਵਾਲੇ ਉੱਧਰ ਡਿਆ ਕੰਮ ਕਰਨ ਮੋਟਰਸਾਈਕਲ ਦਾ ਤੇ ਆਪਣੀ ਐਕਟਿਵਾ ਉਹ ਸਾਹਮਣੇ ਲੱਗੀ ਆ।
9961। ਤੇ ਬਾਕੀ ਇੱਧਰੋਂ ਹੁੰਦਾ ਫ੍ਰੀ ਤੇ ਫਿਰ ਕਰਾਉਨੇ ਆ। ਉੱਧਰੋਂ ਕੋਈ ਮੋਟਰਸਾਈਕਲ ਆ, ਉਹਦੀ ਚੈਨ ਟੁੱਟ ਗਈ ਆ, ਉਹ ਸਹੀ ਕਰਨ ਡਿਆ। ਉਹ ਹੁੰਦਾ ਤੇ ਫਿਰ ਵੇਖਦੇ ਆਪਣਾ ਨੰਬਰ ਲੱਗਦਾ ਵਾ ਕਿ ਜਾਂ ਹਾਲੇ ਹੋਰ ਕੋਈ ਨੰਬਰ ਹੈਗਾ ਵਾ। ਬਾਕੀ ਕਰਦੇ ਆ, ਵੇਖਦੇ ਕੀ ਮਾਹੌਲ ਚਾਲ ਆ। ਗਰਮੀ ਪੂਰੀ ਆ ਬਾਹਰ ਤੇ ਅੰਦਰ ਮੁੰਡੇ ਮੰਡੇ ਬੈਠੇ ਸੀ ਹੋਰ, ਤੇ ਆਪਾਂ ਇੱਥੇ ਬਾਹਰ ਹੀ ਬਹਿ ਗਏ। ਇੱਥੇ ਟੇਬਲ ਤੇ, ਟੇਬਲ ਲੱਗਾ ਇੱਥੇ। ਤੇ ਬਾਕੀ ਹੋ ਗਿਆ ਉੱਧਰੋਂ ਫ੍ਰੀ, ਕਰਤਾ ਉੱਧਰ ਕੰਮ ਨੇ। ਹੁਣ ਲੱਗਦਾ ਆ ਵੀ ਆਪਣੀ ਐਕਟਿਵਾ ਵੱਲ ਆਊਗਾ। ਬਾਕੀ ਵੇਖਦੇ ਆ ਆਉਂਦਾ ਕਿ ਨਹੀਂ ਆਉਂਦਾ ਹਾਲੇ, ਠੀਕ ਨਹੀਂ? ਹਾਂਜੀ, ਕਰਤਾ ਕੰਮ ਚਾਲੂ। ਅੱਜ ਤੇ ਅੰਦਰ ਲਿਆਉਣਾ ਲਿਆਉਣਾ ਤੈਨੂੰ ਫੇਰ ਵੀਡੀਓ 'ਚ ਵੇਖੀ ਜਾਊਗੀ। ਕੀ ਕਿਹਾ ਤੈਨੂੰ ਕਿਸੇ ਨੇ ਕੁਛ? ਕਿਸੇ ਨੇ ਕੋਈ ਗੁੱਸਾ ਆਇਆ ਤੈਨੂੰ? ਭਾਬੀ ਤੇ ਨਹੀਂ ਗੁੱਸੇ ਹੋਈ? ਅੱਛਾ। ਹਾਂਜੀ, ਤੇ ਥਿੰਦ ਸਾਹਿਬ ਖਲਾਰਾ ਪਾਤਾ ਐਕਟਿਵਾ ਦਾ, ਹੈਂ? ਪਹਿਲਾਂ ਸਰਵਿਸ ਕਰਨੀ ਹੁਣ ਤੇ ਬਾਕੀ ਕੰਮ ਬਾਅਦ ਚੋਂ। ਹਾਂਜੀ, ਤੇ ਬਾਕੀ ਥਿੰਦ ਸਾਹਿਬ ਨੇ ਕੰਮ ਸ਼ੁਰੂ ਕਰਤਾ ਵਾ, ਪਾਰਟ ਪੂਰਟ ਧੋਣ ਲੱਗ ਪਿਆ। ਪਹਿਲਾਂ ਸਰਵਿਸ ਹੀ ਸ਼ੁਰੂ ਕੀਤੀ ਆ। ਕੀ ਹਾਲ ਬਣਿਆ ਐਕਟਿਵਾ ਦਾ, ਬਾਅਦ ਧਵਾਉਣੇ ਵੀ ਆ ਜੇ ਟਾਈਮ ਲੱਗ ਗਿਆ ਤੇ। ਬਾਕੀ ਥਿੰਦ ਸਾਹਿਬ, ਹੁਣ ਸਰਵਿਸ ਕਰਕੇ ਤੇ ਫੇਰ ਬਾਅਦ ਚੋਂ ਆਹ ਕੰਮ ਕਰਨਾ ਅੱਜ ਕਿ ਨਹੀਂ? ਚੱਲ ਇਹ ਹੈਗਾ ਹੋਰ ਵੀ ਕੰਮ। ਚਲੋ ਹੁਣ ਕਰਦੇ ਸਰਵਿਸ ਤੇ ਫਿਰ ਸੈਲਫ ਦਾ ਵੀ ਕਰਾਉਨੇ ਆ ਕੰਮ। ਹਾਂਜੀ, ਤੇ ਹੁਣ ਵੇਖਦੇ ਆ ਕਾਰਬੋਰੇਟਰ ਹੋਇਆ ਗੰਦਾ ਕਿ ਜਾਂ ਸਾਫ਼ ਹੀ ਆ। ਬਾਕੀ ਕਰਦੇ ਆ ਚੈੱਕ। ਕੀ ਲੱਗਦਾ ਥਿੰਦ ਸਾਹਿਬ, ਹੋਊਗਾ ਸਾਫ਼ ਕਿ ਜਾਂ ਫਿਰ? ਚਲੋ ਵੇਖਦੇ ਆ। ਕਾਰਬੋਰੇਟਰ ਤੇ ਆਪਣਾ ਪੂਰਾ ਸਾਫ਼ ਹੀ ਆ ਓਦਾਂ। ਬਾਕੀ ਪਿੱਛੇ ਜਿਹੇ ਖੁਲਾਇਆ ਸੀ ਕਾਰਬੋਰੇਟਰ, ਉਹ ਥਿੰਦ ਸਾਹਿਬ ਨੇ ਕੀਤਾ ਸੀ ਠੀਕ, ਉਹਦੇ ਕਰਕੇ ਜ਼ਿਆਦਾ ਨਹੀਂ ਗੰਦਾ ਆ। ਬਾਕੀ ਫਿਰ ਵੀ ਇੱਕ ਵਾਰੀ ਖੋਲ ਕੇ ਥਿੰਦ ਸਾਹਿਬ ਨੇ ਸਾਫ਼ ਕਰ ਹੀ ਦਿੱਤਾ ਵੀ ਕੋਈ ਦਿੱਕਤ ਨਾ ਆਵੇ। ਕਿਉਂ ਜੀ?
ਓਕੇ।
ਬਾਕੀ ਤੇਲ ਚੈੱਕ ਕਰੋ, ਪੂਰਾ ਗੰਦਾ ਹੋ ਚੁੱਕਾ ਹੈ, ਪੂਰਾ ਕਾਲਾ ਹੋਇਆ ਪਿਆ। ਹੁਣ ਪਾਉਨੇ ਦੂਜਾ ਤੇਲ ਤੇ ਫਿਰ ਵੇਖਦੇ ਆਂ ਤੇ ਸਟਾਰਟਿੰਗ ਸਟੂਟਿੰਗ ਕਰਾਉਣੇ। ਨਾਲੇ ਹੁਣ ਆ ਥਿੰਦ ਸਲਫ ਦਾ ਵੇਖਣ ਲੱਗਾ ਹਾਲੇ। ਸਲਫ ਵੇਖਣ ਲੱਗੇ ਥਿੰਦ ਸਾਹਿਬ, ਇੱਕ ਵਾਰੀ ਮਾੜਾ ਜਿਹਾ ਚੈੱਕ ਕਰਾ ਦਿਓ ਇਹਨਾਂ ਨੂੰ ਵੀ ਇੱਧਰਲੀ ਬ੍ਰੇਕ ਨਾਲ ਚੱਲਦਾ, ਉੱਧਰਲੀ ਨਾਲ ਨਹੀਂ ਚੱਲਦਾ, ਇੱਧਰ ਨਾਲ ਚੱਲਦਾ, ਉੱਧਰਲੀ ਨਾਲ ਨਹੀਂ ਚੱਲਦਾ। ਆਹ ਚੈੱਕ ਕਰਿਓ, ਮਾਰਿਓ ਸਲਫ ਥਿੰਦ ਸਾਹਿਬ। ਠੀਕ ਹੈ ਜੀ। ਤੇ ਹੁਣ ਸੁੱਚ ਪੈਣੇ ਦੋਵੇਂ, ਇੱਕ ਸਲਫ ਵਾਲਾ ਵੀ ਪੈਣਾ ਵਾ ਤੇ ਇੱਕ ਜਿਹੜਾ ਇੱਧਰ ਬ੍ਰੇਕ ਵਾਲੀ ਸਾਈਡ ਤੇ ਇੱਧਰ ਉਹ ਪੈਣਾ ਵਾ, ਤੇ ਦੋਵੇਂ ਚੇਂਜ ਕਰਾਉਣੇ ਆ ਤੇ ਫਿਰ ਵੇਖਦੇ ਆ ਵੀ ਓਕੇ ਰਿਪੋਰਟ ਹੁੰਦੀ ਆ ਕਿ ਨਹੀਂ। ਲਓ ਵੀ ਥਿੰਦ ਨੇ ਤੇ ਮੂੰਹ ਮੱਥਾ ਖੋਲ ਛੱਡਿਆ ਇਹਦਾ, ਪਾਤਾ ਖਲਾਰਾ ਫੇਰ।
ਹਾਂਜੀ, ਤੇ ਆਹ ਸੈਲਫ ਦਾ ਸਵਿੱਚ ਆ ਸਾਈਡ ਵਾਲਾ, ਇੱਧਰ ਦੀ ਸਾਈਡ ਦਾ, ਇੱਧਰ ਵਾਲੀ ਸਾਈਡ ਦਾ ਵੱਖਰਾ ਪੈਣਾ ਜਿਹੜਾ ਆਹ ਵਾਲਾ। ਬਾਕੀ ਸੈਲਫ ਦਾ ਕੰਮ ਓਕੇ ਹੋ ਗਿਆ ਵਾ ਤੇ ਮੂੰਹ ਮੱਥਾ ਇਹਦਾ ਫੇਰ ਸੈੱਟ ਕਰਤਾ ਥਿੰਦ ਨੇ ਤੇ ਸੈਲਫ ਹੁਣ ਓਕੇ ਰਿਪੋਰਟ ਆ। ਤੇ ਬਾਕੀ ਹੁਣ ਤੇਲ ਤੂਲ ਪੈਂਦਾ ਵਾ ਤੇ ਵੇਖਦੇ ਜੇ ਟਾਈਮ ਲੱਗ ਗਿਆ ਫਿਰ ਧਵਾਉਂਦੇ ਆ। ਤੇ ਮੈਂ ਤੇ ਆਪ ਨਹੀਂ ਸਵੇਰ ਦਾ ਨਹਾਤਾ, ਇਦਾਂ ਹੀ ਬਸ ਸਵੇਰ ਦੇ ਇਦਾਂ ਤੁਰੇ ਫਿਰਨ ਦੇ ਆ। ਚੱਲਦੇ ਆ, ਪਹਿਲਾਂ ਨਹਾਉਂਦੇ ਨਹੁੰਦੇ ਆ, ਜਾਂ ਪਹਿਲਾਂ ਆਪ ਨਹਾਉਂਦੇ ਆ ਤੇ ਜਾਂ ਐਕਟਿਵਾ ਨਵਾਉਂਦੇ ਆ। ਤੇ ਫਿਰ ਹੁੰਨੇ ਰੈਡੀ ਸ਼ੈਡੀ, ਫਿਰ ਹਾਲੇ ਇੰਸਟਾਗ੍ਰਾਮ ਦੀਆਂ ਰੀਲਾਂ ਰੂਲਾਂ ਵੀ ਬਣਾਉਣੀਆਂ। ਚਲੋ ਚੱਲਦੇ ਆ ਕੰਮ ਕੁਮ ਕਰਾ ਕੇ ਤੇ ਘਰੇ। ਹਾਂਜੀ, ਤੇ ਬਾਕੀ ਫਾਈਨਲੀ ਬਾਕੀ ਸਾਰਾ ਕੰਮ ਹੋ ਗਿਆ। ਹੁਣ ਥਿੰਦ ਸਾਹਿਬ ਤੇਲ ਲੱਗੇ ਗੱਡੀ 'ਚ ਪਾਉਣ। ਥਿੰਦ ਸਾਹਿਬ। ਹਾਂਜੀ, ਤੇ ਬਾਕੀ ਹੁਣ ਚੈੱਕ ਕਰ ਸਕਦੇ ਜੇ, ਦੋਵੇਂ ਚੱਲ ਗਏ ਆ। ਥਿੰਦ ਸਾਹਿਬ, ਮਾਰਿਓ ਸੈਲਫ ਇੱਧਰ ਵਾਲੀ ਬ੍ਰੇਕ ਤੇ। ਲਓ ਜੀ, ਹੋ ਗਈ ਓਕੇ ਰਿਪੋਰਟ। ਤੇ ਹੁਣ ਇਹਨੂੰ ਕਰਦੇ ਜੀ ਸਾਂਭਾ ਸਮੇਟੀ ਤੇ ਫਿਰ ਚੱਲਦੇ ਹਾਂ ਘਰ ਨੂੰ। ਕਿ ਟਰਾਈ ਲੈਣ ਆਏ ਹਾਂ ਤੇ ਚੱਲਣ 'ਚ ਤੇ ਓਕੇ ਆ, ਸੈਲਫ ਵੀ ਓਕੇ ਹੋ ਗਿਆ ਹੁਣ, ਦੋਵੇਂ ਪਾਸੇ ਚੱਲਣ ਡਿਆ ਪਿਆ ਵਾ ਸੈਲਫ। ਬਾਕੀ ਟਰਾਈ ਲੈਨੇ ਆ, ਫਿਰ ਜਾ ਕੇ ਪੇਮੈਂਟ ਕਰਦੇ ਆ ਵੀ ਕਿੰਨੇ ਬਣੇ ਆ। ਬਿੱਲ ਬਣਵਾਉਂਦੇ ਹੁਣ ਥਿੰਦ ਸਾਹਿਬ ਤੇ ਵੇਖਦੇ ਕਿੰਨਾ ਬਣਾਉਂਦੇ। ਜਾਇਜ਼ ਜਾਇਜ਼ ਬਣਾਇਆ ਯਾਰ, ਗਰੀਬ ਬੰਦਾ ਯਾਰ ਮੈਂ। ਰਾਜੂ ਭਾਜੀ ਘਰੇ ਪਹੁੰਚ ਗਏ ਆ, ਚੁੱਚੂ ਨੂੰ ਲੈ ਕੇ ਚੱਲਦੇ ਆ ਵੱਡੇ ਨੂੰ, ਤੇ ਐਕਟਿਵਾ ਧਵਾ ਕੇ ਲਿਆਉਂਦੇ ਆ। ਹਾਂਜੀ, ਤੇ ਬਾਕੀ ਜਿੱਦਾਂ ਤੁਹਾਨੂੰ ਪਤਾ ਹੀ ਵੀ ਆਪਾਂ ਐਕਟਿਵਾ ਜਿਹੜੀ ਉਹ ਠੀਕ ਕਰਾ ਲਈ ਆ। ਤੇ ਆਹ ਬ੍ਰੇਕ ਤੋਂ ਪਹਿਲਾਂ ਕੰਮ ਨਹੀਂ ਹੁੰਦਾ ਹੁੰਦਾ ਸੀ ਕਿਉਂਕਿ ਬ੍ਰੇਕ ਚੱਲਦੀ ਨਹੀਂ, ਬ੍ਰੇਕ ਚੱਲਦੀ ਮਤਲਬ ਸੈਲਫ ਨਹੀਂ ਇਹ ਤੋਂ ਓਕੇ ਹੁੰਦਾ ਸੀ। ਤੇ ਹੁਣ ਆ ਤੁਹਾਨੂੰ ਚੈੱਕ ਕਰਾ ਦਿੰਦੇ ਕਿ ਇਹ ਸੈਲਫ ਜਿਹੜਾ ਓਕੇ ਰਿਪੋਰਟ ਹੋ ਗਈ ਆ। ਆ ਚੈੱਕ ਕਰਿਓ ਹੁਣ, ਠੀਕ ਆ। ਤੇ ਬਾਕੀ ਦੂਜੀ ਬ੍ਰੇਕ ਤੋਂ ਵੀ ਚੈੱਕ ਕਰਾ ਦਿੰਦੇ ਆ, ਉਧਰੋਂ ਵੀ ਓਕੇ ਹੋ ਗਿਆ। ਆ ਜਾ ਵੀ ਮੁੰਡਿਆ ਇੱਧਰਲੇ ਪਾਸੇ। ਹਾਂਜੀ, ਤੇ ਬਾਕੀ ਹੁਣ ਐਕਟਿਵਾ ਤੇ ਓਕੇ ਰਿਪੋਰਟ ਹੋ ਗਈ ਆ। ਤੇ ਹੁਣ ਮੈਂ ਤੇ ਸੋਨੂ ਚੱਲੇ ਆ। ਹੁਣ ਕਿੱਥੇ ਚੱਲੇ ਆ?
ਐਕਟਿਵਾ ਧਵਾਉਣ।
ਤੇ ਹੁਣ ਆਪਾਂ ਚੱਲਦੇ ਆਂ ਐਕਟਿਵਾ ਧੋਣ ਤੇ ਫਿਰ ਤੁਹਾਨੂੰ ਫਾਈਨਲ ਲੁੱਕ ਵਿਖਾਉਂਦੇ ਆ ਧੋ ਧੂ ਕੇ ਕਿੱਦਾਂ ਦੀ ਹੋ ਜਾਂਦੀ ਆ। ਹਾਂਜੀ, ਤੇ ਬਾਕੀ ਹਰਪਾਲ ਭਾ ਕੋਲ ਪਹੁੰਚ ਗਏ ਆ, ਐਕਟਿਵਾ ਲੈ ਕੇ ਤੇ ਲਾਤੀ ਹੁਣ, ਧਵਾਉਂਦੇ ਆ ਇਹਨੂੰ, ਫਿਰ ਵੇਖਦੇ ਆ ਫਾਈਨਲ ਲੁੱਕ।
ਮੈਂ ਤਾਂ ਅੱਗੇ ਕਹਿਣ ਡਿਆ ਨਿੱਕੇ ਨੂੰ ਮੁੰਡੇ ਨੂੰ, ਮੈਂ ਕਿਹਾ ਭਾਵੇਂ ਭਾਈ ਇੱਥੇ ਹੋਣ ਹੀ ਨਾ, ਮੈਂ ਨਾ ਛੁੱਟੀ ਕਰਕੇ ਚੱਲ ਗਿਆ।
ਤਾਂ ਹੁੰਦਾ ਆਪਾਂ ਨੂੰ ਦੱਸੀ ਦਾ ਕਿਸੇ ਵੇਲੇ ਕੋਈ ਆ ਜਾਏ, ਅਗਲਾ ਸਮਝਦਾ ਕੀ ਪਤਾ ਨਹੀਂ ਖੋਲ੍ਹਣੀ ਕਿ ਨਹੀਂ।
ਹੂੰ ਹੂੰ
ਦੱਸੀ ਜਾਈਦਾ ਨਾਲ ਨਾਲ ਕਿ 2 ਤੋਂ 4, ਸਾਡੇ 4 ਤੋਂ 7। ਮੁੰਡਾ ਨਹੀਂ ਹੈਗਾ, ਮੁੰਡਾ ਵੀ ਵਿੱਚ ਖੁੱਲੀ ਰਵੇ ਦੁਕਾਨ ਵੀ।
ਠੀਕ ਠੀਕ,
ਮੁੰਡੇ ਮੁੰਡੇ ਲੱਗੇ ਹੁੰਦੇ ਸੀ, ਕੰਮ ਕਰਕੇ ਰਾਜੀ ਨਹੀਂ, ਮਿਹਨਤ ਕਰਕੇ।
ਉਹੋ ਹੀ ਨਾ,
ਨਸ਼ਿਆਂ ਨੁਸ਼ਿਆਂ 'ਚ ਬੜੇ ਵੜਦੇ ਮੁੰਡੇ।
ਮੇਨ ਗੱਲ ਹੀ ਇਹੋ, ਨਸ਼ਿਆਂ 'ਚ ਚਲ ਗਏ ਸਾਰੇ ਮੁੰਡੇ ਹੁਣ।
ਭੈਣ ਦੇ ਮੁੰਡਿਆਂ ਦਾ ਨਸ਼ਿਆਂ ਨੇ ਕਰਤਾ, ਕੁੜੀਆਂ ਦਾ ਮੋਬਾਈਲਾਂ ਨੇ ਬੇੜਾ ਗਰਕ ਕਰਤਾ ਵਾ।
ਬਸ ਬਸ, ਉਹ ਇੱਕ ਸਰਕਾਰਾਂ ਨੀ ਨਾ ਚੰਗੀਆਂ ਆਪਣੀਆਂ।
ਸਿਸਟਮ ਖਰਾਬ ਪੂਰਾ। ਸਰਕਾਰਾਂ ਉਹਨਾਂ ਨੇ 50 ਫੁੱਟ ਸਰਕਾਰਾਂ ਕਰਕੇ ਆਏ।
ਹੂੰ ਹੂੰ
ਜਿਹੜਾ ਮੀਂਹ ਮੂੰਹ ਦੇ ਜਦੋਂ ਕੁਦਰਤ ਵੱਲੋਂ ਮੀਂਹ ਦੀ ਕੋਈ ਕਹਾਣੀ ਨਹੀਂ ਪਾਇਆ ਕਰ ਖਬਰਦਾਰ।
ਬਸ ਬਸ, ਹਾਂਜੀ ਹਾਂਜੀ। ਤੇ ਬਾਕੀ ਬਿਲਕੁਲ, ਬਾਕੀ ਆ ਕਿ ਚੁੱਚੂ ਹੋਣੀ ਸੋਚਾਂ 'ਚ ਪਏ ਆ। ਕਾਹਦੀਆਂ ਸੋਚਾਂ 'ਚ ਪਏ ਜੀ? ਇਹ ਤੇ ਨਹੀਂ ਸੋਚਾਂ 'ਚ ਪਿਆ ਵੀ ਉਹਨੂੰ ਨਿੱਕੇ ਨੇ ਛੁੱਟੀ ਮਾਰਨੀ ਹੈ ਟਿਊਸ਼ਨ ਤੋਂ ਤੇ ਅੱਜ ਮੇਰੇ ਜਾਣਾ ਪੈਣਾ ਹੈ। ਲੱਗਦਾ ਤੇ ਇਦਾਂ ਇਹੋ ਸੋਚਾਂ 'ਚ ਪਿਆ ਵੀ ਉਹਨੇ ਛੁੱਟੀ ਕਰਨੀ ਆ, ਉਹ ਠੀਕ ਨਹੀਂ ਆ, ਕੰਮ ਹੋਇਆ ਉਹਨੂੰ। ਇਹ ਵੀ ਹੁਣ ਇਹੋ ਸੋਚਾਂ 'ਚ ਪਿਆ ਵੀ ਮੇਰੀ ਵੀ ਛੁੱਟੀ ਹੋ ਹੀ ਜਾਵੇ, ਹਨਾ। ਇਹੋ ਹੀ ਸੋਚਾਂ ਵਾ, ਅਸੀਂ ਵੀ ਨਿੱਕੇ ਹੁੰਦੇ ਇਹੋ ਸੋਚਦੇ ਹੁੰਦੇ ਆ ਵੀ ਇੱਕ ਨਹੀਂ ਜਾਊਗਾ ਤੇ ਮੈਂ ਵੀ ਨਹੀਂ ਜਾਣਾ। ਇਹ ਕਰਕੇ ਹੁਣ ਇਹ ਵੀ ਇਹੋ ਸੋਚਾਂ 'ਚ ਪਿਆ ਵਾ। ਅਸੀਂ ਤੇ ਆਪ ਇਹੋ ਸੋਚਾਂ 'ਚ ਪਏ ਰਹਿੰਦੇ ਨੇ, ਜੇ ਸਕੂਲ ਜਾਣਾ ਇੱਕ ਨੇ ਬਿਮਾਰ ਹੋਣਾ, ਦੂਜੇ ਨੂੰ ਇਹੋ ਹੋਣਾ ਵੀ ਹੁਣ ਮੇਰੀ ਵੀ ਛੁੱਟੀ ਹੋ ਹੀ ਜਾਊਗੀ। ਇਹਨੂੰ ਵੀ ਇਹੋ ਹੀ ਲੱਗਣ ਡਿਆ। ਐਕਟਿਵਾ ਧੁੱਪ ਕੇ ਹੋ ਗਿਆ ਜੀ ਡਨ, ਤੇ ਸਟਾਰਟ ਕਰਦੇ ਆ ਇਹਨੂੰ। ਬਾਕੀ ਓਕੇ ਰਿਪੋਰਟ ਹੋ ਗਈ ਆ, ਸਟਾਰਟ ਵੀ ਹੋ ਗਈ ਆ। ਨਹੀਂ ਤੇ ਕਈ ਵਾਰੀ ਪ੍ਰੋਬਲਮ ਆਉਂਦੀ ਹੁੰਦੀ, ਸਟਾਰਟ ਨਹੀਂ ਹੁੰਦੀ ਹੁੰਦੀ। ਚਲੋ ਹੁਣ ਚੱਲਦੇ ਆ ਘਰ ਨੂੰ। ਬਾਕੀ ਤੇਲ ਥੋੜਾ ਆ ਸਰਵਿਸ ਲਈ ਕੱਢਿਆ ਸੀ ਤੇ ਥੋੜਾ ਬਹੁਤਾ ਪਾਉਨੇ, ਬਾਕੀ ਨਿੱਕੇ ਨੇ ਪਵਾ ਲੈਣਾ। ਅਸੀਂ ਐਕਟਿਵਾ ਧਵਾ ਕੇ ਵਾਪਸ ਆਉਣ ਡੇ ਹਾਂ ਤੇ ਪਹਿਲਾਂ ਅਸੀਂ ਚਲੋ ਰੋਂਗ ਸਾਈਡ ਹੋ ਗਏ ਤੇ ਹੁਣ ਫੇਰ ਆਉਣਾ ਹੈ ਵਾਪਸ, ਤੇ ਇਹ ਕਹਿੰਦਾ ਹੁਣ ਫੇਰ ਰੋਂਗ ਸਾਈਡ ਜਾਣਾ ਪੈਣਾ। ਟੈਨਸ਼ਨ ਇਹਨੂੰ ਅਸਲ 'ਚ ਇਹੋ ਹੀ ਆ ਵੀ ਮੈਨੂੰ ਅੱਜ ਇਕੱਲੇ ਨੂੰ ਟਿਊਸ਼ਨ ਤੇ ਜਾਣਾ ਪੈਣਾ ਵਾ, ਦੂਜਾ ਠੀਕ ਨਹੀਂ, ਉਹਨੂੰ ਜ਼ੁਕਾਮ ਹੋਇਆ। ਇਹ ਕਰਕੇ ਇਹਨੂੰ ਇਹੋ ਟੈਨਸ਼ਨ ਪਈ ਆ ਵੀ ਮੈਨੂੰ ਇਕੱਲੇ ਨੂੰ ਟਿਊਸ਼ਨ ਤੇ ਜਾਣਾ ਪੈਣਾ, ਤਾਂ ਕਰਕੇ ਅੱਜ ਘਬਰਾਇਆ ਪੂਰਾ ਆ। ਹੁਣ ਅਸੀਂ ਆਪਣੇ ਹੱਥ ਹੀ ਆਉਣਾ ਸੀ ਤੇ ਕਹਿੰਦਾ ਵੀ ਹੁਣ ਫੇਰ ਰੋਂਗ ਸਾਈਡ ਜਾਣਾ ਆਪਾਂ। ਵੇਖ ਲਓ ਇੰਨੀ ਘਬਰਾਹਟ ਹੁੰਦੀ ਆ, ਸਾਨੂੰ ਵੀ ਹੁੰਦੀ ਹੁੰਦੀ ਨਿੱਕੇ ਹੁੰਦਿਆਂ। ਅਸੀਂ ਵੀ ਜਦੋਂ ਕੋਈ ਇਕੱਲੇ ਨੂੰ ਜਾਣਾ ਪੈਣਾ ਕਿਤੇ ਸਕੂਲ ਜਾਂ ਟਿਊਸ਼ਨ ਤੇ, ਸਾਨੂੰ ਇਹੋ ਟੈਨਸ਼ਨ ਪੈ ਜਾਂਦੀ ਹੁੰਦੀ ਵੀ ਹੁਣ ਇਕੱਲੇ ਨੂੰ ਜਾਣਾ ਪੈਣਾ। ਬਾਕੀ ਚਲੋ ਕੋਈ ਗੱਲ ਨਹੀਂ, ਹੁੰਦਾ ਆ ਇਦਾਂ ਹੋ ਜਾਂਦਾ, ਨਿੱਕੇ ਹੁੰਦੇ ਸਾਨੂੰ ਵੀ ਹੁੰਦਾ ਹੁੰਦਾ ਸੀ। ਪਹੁੰਚ ਗਏ ਆ ਜੀ ਘਰੇ, ਕੰਮ ਕੁੰਮ ਆਪਾਂ ਸਾਰਾ ਕਰਾ ਲਿਆ ਵਾ ਤੇ ਹੁਣ ਆਪਾਂ ਵਿਹਲੇ ਤੇ ਨਹੀਂ ਹੋਏ। ਬਾਕੀ ਐਕਟਿਵਾ ਦਾ ਕੰਮ ਕੁੰਮ ਡਨ ਹੋ ਗਿਆ ਵਾ ਤੇ ਹੁਣ ਨਹਾਉਣੇ ਆ। ਸਵੇਰ ਦੇ ਨਹਾਤੇ ਹੀ ਨਹੀਂ ਆ, ਸਵੇਰ ਦੇ ਇਦਾਂ ਤੁਰੇ ਫਿਰਨੇ ਆ। ਤੇ ਚਲੋ ਹੁਣ ਨਹਾ ਨੂਹ ਕੇ ਤੇ ਫਰੈਸ਼ ਹੁੰਨੇ ਆ।
ਫਰੈਸ਼ ਫਰੁਸ਼ ਆਪਾਂ ਹੋ ਗਏ ਆਂ ਤੇ ਪਰਨਾ ਬੰਨ੍ਹ ਲਿਆ, ਰੈਡੀ ਸ਼ੈਡੀ ਹੋ ਗਏ ਆਂ ਤੇ ਛੱਤ ਤੇ ਆਏ ਆਂ। ਵਿਆਹ ਦੇ ਕਰਕੇ ਸਾਰਾ ਸਮਾਨ ਸਮੂਨ ਇੱਧਰ ਉੱਧਰ ਰੱਖਿਆ ਸੀ, ਉਹ ਹੁਣ ਅਸੀਂ ਉੱਪਰ ਆਏ ਆਂ ਛੱਤ ਤੇ ਵੇਖਣ। ਨੈਬੂਲਾਈਜ਼ਰ ਜਿਹਾ ਚਾਹੀਦਾ ਸੀ, ਨਿੱਕਾ ਠੀਕ ਨਹੀਂ, ਉਹ ਨੈਬੂਲਾਈਜ਼ਰ ਜਿਹਾ ਵੀ ਉੱਪਰ ਹੀ ਰੱਖਿਆ ਸੀ ਸਮੇਟ ਕੇ, ਸਾਂਭ ਸਮੇਟ ਕੇ। ਹੁਣ ਉਹ ਵੇਖਣ ਆਏ ਆਂ, ਜੇ ਤੇ ਸਬੂਤਾ ਮਿਲ ਗਿਆ ਠੀਕ ਹੈ, ਤੇ ਜੇ ਨਾ ਮਿਲਿਆ ਤੇ ਫਿਰ ਵੇਖਾਂਗੇ। ਬਾਕੀ ਮਿਲ ਤੇ ਗਿਆ ਵਾ, ਪਰ ਜਿਹੜੀ ਇਹਦੀ ਆ ਪਾਈਪ ਹੁੰਦੀ ਉਹ ਨਹੀਂ ਠੀਕ। ਬਾਕੀ ਆਹ ਤੇ ਮਿਲ ਗਿਆ, ਤੇ ਪਾਈਪ ਇਹਦੀ ਥੋੜ੍ਹੀ ਜਿਹੀ ਖਰਾਬ ਹੈ, ਕੱਟਾ ਕੁੱਟਾ ਪਿਆ, ਇਹ ਨਵੀਂ ਲੈ ਆਵਾਂਗੇ। ਤੇ ਆਹ ਚਲੋ ਪਰਫੈਕਟ ਹੀ ਆ ਤੇ ਕੰਪਨੀ ਵੀ ਪਰਫੈਕਟ ਹੀ ਆ। ਤੇ ਚਲੋ ਇਹ ਤੇ ਮਿਲ ਗਿਆ ਵਾ, ਬਾਕੀ ਸਮਾਨ ਸਮੂਨ ਇਹਦਾ ਲਿਆਉਣਾ ਪੈਣਾ, ਉਹ ਆਪੇ ਫਿਰ ਨਿੱਕਾ ਵੇਖ ਕੇ ਲੈ ਆਊਗਾ। ਕੰਮ ਕੁੰਮ ਆ ਜਾਂਦਾ ਵਾ, ਕੰਮ ਕੁੰਮ ਆ ਜਾਂਦਾ, ਪਿਆ ਹੁੰਦਾ ਘਰੇ, ਪਿਆ ਹੁੰਦਾ ਘਰੇ, ਕਦੇ ਕੰਮ ਕੁੰਮ ਹੀ ਆ ਜਾਂਦਾ। ਤੇ ਬਾਕੀ ਚਲੋ ਹੁਣ ਮਿਲ ਤੇ ਗਿਆ ਵਾ, ਤੇ ਬਾਕੀ ਜਿਹੜਾ ਇਹਦਾ ਕੋਈ ਸਮਾਨ ਪੈਣ ਵਾਲਾ ਆ ਉਹ ਆਪੇ ਨਿੱਕਾ ਲੈ ਆਊਗਾ। ਚੱਲੇ ਆਪਾਂ ਸ਼ੋਭ ਵੱਲ, ਇਹਨੇ ਟਿਊਸ਼ਨ ਤੇ ਜਾਣਾ ਵਾ ਤੇ ਮੈਂ ਉੱਧਰੋਂ ਪ੍ਰੈਸ ਕੀਤੇ ਕੱਪੜੇ ਫੜ ਕੇ ਲਿਆਉਣੇ ਆ, ਉਹ ਲਿਆਉਣੇ ਆ ਤੇ ਫਿਰ ਆਪਾਂ ਆਉਂਦੇ ਆ ਘਰੇ ਹੁਣ। ਬਾਕੀ ਬਾਹਰ ਗਲੀਆਂ ਪੂਰੀਆਂ ਸੁੰਨਸਾਨ ਹੋਈਆਂ ਪਈਆਂ ਵਾ ਤੇ ਲੋਕੀ ਬਾਹਰ ਬੂਰ ਨਹੀਂ ਨਿਕਲੇ ਹਲੇ। ਧੁੱਪ ਹੀ ਬੜੀ ਆ ਤੇ ਸ਼ਾਮਾਂ ਦੇ 5 ਵੱਜ ਗਏ ਆ। ਬਾਕੀ ਰਾਣੀ ਸੰਦਰਾ ਬਾਹਰ ਖਲੋਤੀ ਆ, ਰਾਣੀ ਸੰਦਰਾ ਬਾਹਰ ਖਲੋਤੀ ਆ ਤੇ ਆਪਾਂ ਚੱਲੇ ਰਾਜੂ ਭਾਈ ਘਰੇ। ਚੱਲੀਏ ਫਿਰ ਮੁੰਡਾ ਲਾਲ, ਚਲੋ। ਚੰਗਾ ਫਿਰ ਬੱਚੇ ਟਿਊਸ਼ਨ ਤੇ, ਓਕੇ ਬਾਏ। ਚੰਗਾ ਜਾ ਨਾ, ਤੇਰਾ ਜੀ ਨਹੀਂ ਕਰਨ ਡਿਆ।
मेरे को जाना पड़ेगा, मेरे को जाना पड़ेगा, मेरे को जाना पड़ेगा।
ਤੇ ਕੱਪੜੇ ਲੈ ਕੇ ਆਪਾਂ ਆ ਗਏ ਹਾਂ ਜੀ ਘਰੇ ਤੇ ਹੁਣ ਵਲੌਗ ਐਡਿਟ ਕਰਨ ਵਾਲਾ ਇੱਕ ਪਿਆ ਵਾ, ਉਹ ਵਲੌਗ ਐਡਿਟ ਕਰਨਾ ਵਾ ਕਿਉਂਕਿ ਉਹਦੇ ਵਿੱਚ ਵੌਇਸ ਓਵਰ ਬੜੀ ਦੇਣੀ ਪੈਣੀ ਹੈ। ਗੁਰਦੁਆਰਾ ਸਾਹਿਬ ਦਾ ਵਲੌਗ ਹੈ ਤੇ ਕਈ ਕਲਿੱਪਾਂ ਜਿਹੜੀਆਂ ਆਪਾਂ ਬਿਨਾਂ ਵੌਇਸ ਤੋਂ ਲਈਆਂ ਸੀ, ਉਹਨੂੰ ਵੌਇਸ ਓਵਰ ਦੇਣਾ ਵਾ ਤੇ ਕਾਫੀ ਮਤਲਬ ਕਾਫੀ ਮਿਹਨਤ ਲੱਗਣੀ ਹੈ ਵਲੌਗ ਦੇ ਉੱਤੇ। ਤੇ ਜਦੋਂ ਤੱਕ ਨੂੰ ਆਹ ਵਲੌਗ ਪੈਣਾ, ਉਹ ਤੋਂ ਪਹਿਲਾਂ ਉਹ ਵਲੌਗ ਪੈ ਚੁੱਕਾ ਹੋਣਾ ਵਾ। ਉਹ ਵਲੌਗ ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ। ਧਾਰਮਿਕ ਵਲੌਗ ਹੈ, ਵਧੀਆ ਵਲੌਗ ਹੈ, ਘੈਂਟ ਬਣਿਆ ਪੂਰਾ ਵਲੌਗ। ਤੇ ਬਾਕੀ ਵੇਖਿਓ ਉਹ ਵੀ ਵਲੌਗ, ਇਹ ਵਲੌਗ ਤੋਂ ਪਹਿਲਾਂ ਪਹਿਲਾਂ ਉਹ ਪੈ ਜਾਣਾ। ਤੇ ਬਾਕੀ ਹੁਣ ਮੈਂ ਕਰਦਾ ਵਲੌਗ ਦੀ ਐਡੀਟਿੰਗ। ਕਿ ਤੁਸੀਂ ਕਰ ਦਿਓ ਜੀ ਵੀਡੀਓ ਨੂੰ like ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਵਲੌਗ ਕਿੱਦਾਂ ਦਾ ਲੱਗਾ। ਤੇ ਮਿਲਦੇ ਆਪਾਂ ਤੁਹਾਨੂੰ ਇੱਕ ਨਵੇਂ ਵਲੌਗ ਦੇ ਵਿੱਚ।